ਦੇਸ਼ ਨੂੰ ਹੋਰ ਸੋਹਣਾ ਬਣਾਉਂਦੇ ਨੇ ਇੱਥੋਂ ਦੇ ਵਰਕਰ, ਇੱਥੋਂ ਦੀਆਂ ਸਰਕਾਰਾਂ। ਆ ਵੇਖ, ਪਲੇ ਗਰਾਊਂਡ ਆ, ਰੂਟੀਨ ਗਰਾਊਂਡ ਆ। ਉੱਥੇ ਉੱਥੇ ਜਿੱਥੇ ਦਵਾਈ ਛਿੜਕ ਰਹੇ ਨੇ, ਸਪਰੇਅ ਕਰ ਰਹੇ ਨੇ। ਦੇਖੋ, ਦੋ ਦੋ ਗੱਡੀਆਂ ਖੜੀਆਂ ਨੇ, ਚਾਰ ਚਾਰ ਬੰਦੇ ਲਾਏ ਹੋਏ ਨੇ, ਟੇਕ ਕੇਅਰ ਕਰ ਰਹੇ ਨੇ। ਦੇਖੋ ਹਰਿਆਲੀ, ਲੋਕਾਂ ਦੇ ਘਰ, ਹਰਿਆਲੀ। ਕਾਹਦੀ ਵਾਰਨਿੰਗ ਲਿਖ ਰੱਖੀ ਇਹਨਾਂ ਨੇ, ਦੇਖੀਏ। ਦੇਸ਼ ਸੋਹਣਾ ਹੈ, ਇਸ ਨੂੰ ਹੋਰ ਸੋਹਣਾ ਬਣਾ ਕੇ ਰੱਖਣ ਲਈ ਇੱਥੋਂ ਦੀ ਗਵਰਨਮੈਂਟ, ਇੱਥੋਂ ਦੇ EMPLOYEES, loyalty, ਓਨੈਸਟੀ, ਇਹ ਸਾਰਾ ਕੁਝ ਕੰਮ ਕਰਦੀ ਆ ਜਿਹੜੀ ਹੋਰ ਸੋਹਣਾ ਇਸ ਨੂੰ ਬਣਾ ਰਹੀ ਆ। It's eight thirty A M morning. ਮੈਨੂੰ ਕਹਿਣਾ ਨਹੀਂ ਆਉਂਦਾ ਕੀ ਕਹਿੰਦੇ ਹੁੰਦੇ ਪਾਸਟ ਕਿ ਕੀ ਉਹ, ਬਟ ਵਾਕਿਆ ਹੀ ਘੈਂਟ ਆ ਦੇਸ਼। ਸਾਡਾ ਦੇਸ਼ ਸੋਨੇ ਦੀ ਚਿੜੀ ਆ, ਨੋ ਡਾਊਟ, ਪਰ ਸਾਡੇ ਚਿੜੀ ਦੇ ਪਰ ਜੇ ਕੁਤਰੇ ਪਏ ਨੇ ਯਾਰ, ਨਹੀਂ ਕੁਤਰਨੇ ਚਾਹੀਦੇ ਸੀਗੇ।